ਕੋਰਟ ਕੰਪਲੈਕਸ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਤਾਂ ਦੱਸ ਦਈਏ ਕਿ ਰੂਪਨਗਰ ਅਤੇ ਸ੍ਰੀ ਅਨੰਦਪੁਰ ਸਾਹਿਬ ਦੇ ਕੋਰਟ ਕੰਪਲੈਕਸਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹੜਕੰਪ ਮਚਿਆ। ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਸੈਸ਼ਨ ਕੋਰਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਆਉਂਦੀ ਹੈ। ਅਧਿਕਾਰਤ ਈਮੇਲ ਆਈਡੀ ਦੇ ਉੱਤੇ ਧਮਕੀ ਭਰਿਆ ਮੇਲ ਪ੍ਰਾਪਤ ਹੋਇਆ ਹੈ, ਜਿਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਨੂੰ ਅਲਰਟ ਕਰਕੇ ਦੋਵਾਂ ਥਾਵਾਂ ਤੇ ਕੋਰਟਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। ਤਾਂ ਸਵੇਰ ਦੇ ਸਮੇਂ ਕੋਰਟ ਦੇ ਵਿੱਚ ਜਿੱਥੇ ਵਕੀਲ ਕਰਮਚਾਰੀ ਮੌਜੂਦ ਸਨ, ਮੁਕੱਦਮਾ ਲੜਨ ਦੇ ਲਈ ਲੋਕ ਜਿਹੜੇ ਪਹੁੰਚੇ ਹੋਏ ਸਨ, ਜੱਜ ਸਾਹਿਬਾਨ ਪਹੁੰਚੇ ਸਨ, ਤਾਂ ਉਹਨਾਂ ਨੂੰ ਮੌਕੇ ਤੇ ਸੁਰੱਖਿਅਤ ਬਾਹਰ ਕੱਢਿਆ ਗਿਆ। ਪੰਜਾਬ ਪੁਲਿਸ ਦੀਆਂ ਟੀਮਾਂ, ਐਂਟੀ ਸਟੋਬਾਸ ਤੇ ਬੰਬ ਨਿਰੋਧਕ ਦਸਤੇ ਮੌਕੇ ਤੇ ਪਹੁੰਚ ਜਾਂਦੇ ਨੇ। DSP ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਧਮਕੀ ਵਾਲੀ ਈਮੇਲ ਮਿਲਦੀ ਹੈ, ਜਿਸ ਤੋਂ ਬਾਅਦ ਹੁਣ ਵੱਖ-ਵੱਖ ਐਂਗਲਸ ਤੋਂ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਤੱਕ ਤਾਂ ਕਿਸੇ ਵੀ ਸ਼ੱਕੀ ਚੀਜ਼ ਦੀ ਪੁਸ਼ਟੀ ਨਹੀਂ ਹੋ ਪਾਈ ਹੈ। ਤਾਂ ਸੁਰੱਖਿਆ ਵਿਵਸਥਾ ਕੜੀ ਕਰ ਦਿੱਤੀ ਗਈ ਹੈ ਤੇ ਹਾਲਾਤਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ।
ਥ੍ਰੈਟ ਆਈ ਹੈ ਜੀ। ਜਿੰਨੇ ਵੀ ਸੀਗਾ ਸਾਰਾ ਸਟਾਫ, ਸਾਰੇ ਵਕੀਲ ਔਰ ਸਾਰੇ ਜੋ ਵੀ ਕਲਾਇੰਟ ਆ, ਉਹ ਫੋਰਸ ਲਾ ਕੇ ਬਾਹਰ ਕੱਢ ਦਿੱਤੇ। ਜੱਜ ਸਾਹਿਬ ਆਪ ਕੱਢ ਰਹੇ ਆ। ਬਾਕੀ ਦੇਖਦੇ ਆ ਥੋੜੀ ਦੇਰ ਤੱਕ ਕਿਆ ਹੁੰਦਾ।
ਕਿੱਦਾਂ ਦੀ ਥ੍ਰੈਟ ਦੱਸ ਰਹੇ ਹੋ? ਕਹਿੰਦੇ ਬੰਬ ਦੀ ਥ੍ਰੈਟ ਹੈ, ਕਹਿੰਦੇ ਕੋਈ ਬੰਬ ਹੈ ਕੋਈ ਤੇ ਰੋਪੜ ਪੁਲਿਸ ਸਾਰੀ ਆ ਚੁੱਕੀ ਹੈ ਟਾਈਮ ਤੇ ਪਹੁੰਚ।
ਵੀ ਇੱਕ ਇਹ ਬੰਬ ਬੰਬ ਰੱਖਿਆ ਹੋਇਆ ਵੀ ਉਡਾ ਦਾਂਗੇ ਕੋਰਟ ਨੂੰ।
ਇਹ ਤਕਰੀਬਨ 10:30 ਵਜੇ ਕਰੀਬ ਸਾਨੂੰ ਜਿਹੜਾ ਹੈਗਾ ਕਾਲ ਪ੍ਰਾਪਤ ਹੋਈ ਸੀਗੀ ਕੋਰਟ ਕੰਪਲੈਕਸ ਆਪਣੇ ਸੀਜੀਐਮ ਸਾਹਿਬ ਤੋਂ ਕਿ ਇੱਕ ਈਮੇਲ ਅੱਜ ਸਵੇਰੇ ਤਕਰੀਬਨ 4:45 ਵਜੇ ਕਰੀਬ ਜਿਹੜੀ ਹੈਗੀ ਹੈ ਕੋਰਟ ਦੀ ਈਮੇਲ ਆਈਡੀ ਤੇ ਆਈ ਹੈਗੀ ਹੈ। ਉੱਤੇ ਜਿਹੜਾ ਹੈਗਾ ਲਿਖਿਆ ਹੋਇਆ ਹੈਗਾ ਕਿ LTTE ਜਿਹੜੀ ਹੈਗੀ ਹੈ, ਉਹ ਉਹਨਾਂ ਨੇ ਕੁਝ ਇੱਥੇ ਬੰਬਸ ਵਗੈਰਾ ਲਗਾਏ ਹੈਗੇ ਔਰ ਉਹਨੂੰ ਉਡਾਉਣ ਦੀ ਜਿਹੜੀ ਹੈਗੀ ਧਮਕੀ ਦਿੱਤੀ ਹੈਗੀ ਹੈ। ਸਿਮਿਲਰ ਥ੍ਰੈਟਸ ਜਿਹੜੀਆਂ ਹੈਗੀਆਂ ਨੇ ਮੋਗੇ ਤੇ ਫਿਰੋਜ਼ਪੁਰ ਵਿੱਚ ਵੀ ਪ੍ਰਾਪਤ ਹੋਈਆਂ ਹੈਗੀਆਂ ਨੇ। ਔਰ ਜਦੋਂ ਵੀ ਜਿਸ ਤਰ੍ਹਾਂ ਸਾਨੂੰ ਇਹ ਈਮੇਲ ਮਿਲੀ ਹੈਗੀ ਹੈ, ਜਿਹੜੀ ਇਨਫੋਰਮੇਸ਼ਨ ਪ੍ਰਾਪਤ ਹੋਈ ਹੈ, ਉਸ ਤੋਂ ਬਾਅਦ ਜਿਹੜੀ ਸਾਡੀ SOP ਹੈਗੀ ਹੈ, ਤਾਂ ਆਪਾਂ ਕੋਰਟ ਕੰਪਲੈਕਸ ਵਿੱਚੋਂ ਬੰਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਬਾਹਰ ਨਿਕਾਲ ਕਰਕੇ ਉੱਥੇ ਪ੍ਰੋਪਰ ਐਂਟੀ ਸੈਬੋਟੇਜ ਚੈੱਕ ਕਰ ਰਹੇ ਹੈਗੇ ਆ ਔਰ ਪੂਰਾ ਜਿਹੜਾ ਹੈਗਾ ਏਰੀਆ ਉਹਨੂੰ ਸੈਨੀਟਾਈਜ਼ ਕੀਤਾ ਜਾ ਰਿਹਾ ਹੈਗਾ। ਔਰ ਇਸ ਤੋਂ ਇਲਾਵਾ ਜਿਹੜੀ FIR ਹੈਗੀ ਉਹ ਦਰਜ ਕੀਤੀ ਜਾ ਰਹੀ ਹੈਗੀ ਹੈ ਤੇ ਜਿਹੜਾ ਟੈਕਨੀਕਲੀ ਸਾਡੀ ਟੀਮ ਹੈਗੀ ਹੈ, ਉਹਨਾਂ ਨੇ ਉੱਤੇ ਕੰਮ ਕਰਨਾ ਸ਼ੁਰੂ ਕਰਤਾ ਹੈ ਕਿ ਈਮੇਲ ਕਿੱਥੋਂ ਆਈ ਹੈਗੀ ਹੈ, ਕਿਹੜੇ ਬੰਦੇ ਨੇ ਭੇਜੀ ਹੈ ਤੇ ਉਹਦਾ ਕੀ ਮੋਟਿਵ ਹੋ ਸਕਦਾ ਹੈਗਾ।
ਕੋਈ ਪਿੱਛੇ ਗਰੁੱਪ ਵੀ ਹੈ ਕੋਈ ਗੈਂਗਸਟਰਵਾਦ ਹੈ ਜਾਂ ਕੋਈ ਹੋਰ ਕੀ ਹੈ?
ਨਹੀਂ, ਹਜੇ ਜਿਹੜੀ ਈਮੇਲ ਹੈਗੀ, ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ LTTE ਦਾ ਨਾਮ ਲਿਆ ਹੋਇਆ, ਬਟ ਹੁਣ ਉਹ ਐਗਜ਼ੈਕਟਲੀ ਕਿਹੜੇ ਬੰਦੇ ਵੱਲੋਂ ਆਈ ਹੈਗੀ ਹੈ, ਕਿਹੜਾ ਗਰੁੱਪ ਹੈਗਾ, ਇਹ ਜਿਹੜੀ ਹੈ ਜਦੋਂ ਆਪਾਂ ਪੜਤਾਲ ਪੂਰੀ ਕਰ ਲਾਂਗੇ, ਤਫਤੀਸ਼ ਹੋਊਗੀ, ਉਸ ਤੋਂ ਬਾਅਦ ਹੀ ਕਲੀਅਰ ਹੋਣਾ ਹੈਗਾ।
ਤਾਂ ਉਹ ਸਾਡੀ ਤਫਤੀਸ਼ ਜਿਹੜੀ ਹੈਗੀ ਉਹ ਆਰੰਭ ਹੋ ਗਈ। ਸਾਡੀ ਟੈਕਨੀਕਲ ਟੀਮਸ ਜਿਹੜੀਆਂ ਹੈਗੀਆਂ ਨੇ, ਉਹ ਵਰਕ ਕਰ ਰਹੀਆਂ ਹੈਗੀਆਂ ਨੇ ਔਰ ਸਿਮਿਲਰਲੀ ਜਿਹੜਾ ਹੈਗਾ ਮੌਕੇ ਤੇ ਸਾਡੇ ਜਿਹੜੇ SHO ਸਾਹਿਬ ਵੀ ਹੈਗੇ ਨੇ, ਉਹਨਾਂ ਵੱਲੋਂ FIR ਵੀ ਦਰਜ ਕੀਤੀ ਜਾ ਰਹੀ ਹੈ।
ਤੇ ਅੰਦਰ ਕੋਰਟ ਦੇ ਅੰਦਰ ਕਿਸ ਤਰ੍ਹਾਂ ਦੀ ਹੁਣ ਸਰਚ ਅਭਿਆਨ ਜਿਹੜਾ ਚੱਲ ਰਿਹਾ ਹੈ?
ਨਹੀਂ, ਬਿਲਕੁਲ ਪੂਰੀ ਫੋਰਸ ਜਿਹੜੀ ਹੈਗੀ ਸਾਡੀ ਇੱਥੇ ਮੌਜੂਦ ਹੈ ਔਰ ਲਗਾਤਾਰ ਜਿਹੜੇ ਸਾਰੇ ਕਮਰੇ ਹੈਗੇ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਉਸ ਤੋਂ ਬਾਅਦ ਫਿਰ ਆਪਾਂ ਬਾਹਰ ਦਾ ਏਰੀਆ, ਜਿਹੜੇ ਚੈਂਬਰਸ ਵਗੈਰਾ ਹੈਗੇ ਨੇ, ਇਹਨਾਂ ਨੂੰ ਵੀ ਆਪਾਂ ਕਰਾਂਗੇ। ਸਾਰਾ ਏਰੀਆ ਜਿਹੜਾ ਹੈਗਾ ਉਹ ਸੈਨੀਟਾਈਜ਼ ਕੀਤਾ ਜਾਊਗਾ ਇੱਕ ਵਾਰ।
ਸਰ, ਕਿੰਨਾ ਕੁ ਗੰਭੀਰ ਵਿਸ਼ਾ ਮੰਨਦੇ ਹੋ ਵੀ ਜੇ ਕੋਰਟਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਧਮਕੀਆਂ ਆ ਰਹੀਆਂ ਔਰ ਜੱਜ ਸਾਹਿਬ ਦੇ ਉੱਤੇ ਵੀ?
ਦੇਖੋ ਜੀ, ਇਹ ਬਹੁਤ ਹੀ ਸੈਂਸਿਟਿਵ ਮਾਮਲਾ ਹੁੰਦਾ ਹੈਗਾ। ਜਿਹੜੀ ਥ੍ਰੈਟ ਆਈ ਹੈ, ਉਸ ਥ੍ਰੈਟ ਨੂੰ ਬਿਲਕੁਲ ਵੀ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ ਹੈਗੇ ਹਾਂ ਔਰ ਇਸੇ ਕਰਕੇ ਪੂਰੀ ਜਿਹੜੀ SOP ਹੈਗੀ, ਜਿਹੜਾ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਸਾਡਾ ਹੈਗਾ, ਉਹਨੂੰ ਫੋਲੋ ਕੀਤਾ ਜਾ ਰਿਹਾ ਹੈਗਾ। ਅਸੀਂ ਸਰਚ ਵੀ ਕਰਾ ਰਹੇ ਹੈਗੇ ਆ, ਨਾਲ ਦੇ ਨਾਲ ਜਿਹੜੀ ਹੈਗੀ ਸਾਡੀ ਟੈਕਨੀਕਲ ਟੀਮਸ ਕੰਮ ਵੀ ਕਰ ਰਹੀਆਂ ਹੈਗੀਆਂ ਨੇ ਔਰ ਜਲਦ ਤੋਂ ਜਲਦ ਇਸ ਮਾਮਲੇ ਨੂੰ ਜਿਹੜਾ ਹੈਗਾ ਉਹ ਟਰੇਸ ਕੀਤਾ ਜਾਊਗਾ।
ਸਰ, ਜਿਹੜਾ ਕੋਰਟ ਕੰਪਲੈਕਸ ਦੇ ਵਿੱਚ ਜੇ ਥ੍ਰੈਟ ਆਈ ਆ, ਆਪਾਂ ਤੁਸੀਂ ਦੱਸ ਰਹੇ ਹੋ ਵੀ ਕੋਰਟ ਕੰਪਲੈਕਸ ਦੇ ਵਿੱਚ ਚੈਕਿੰਗ ਹੋ ਰਹੀ ਆ, ਅਭਿਆਨ ਚੱਲ ਰਿਹਾ, ਇਹਦੇ ਨਾਲ ਜਿਹੜੇ ਡੀਸੀ ਆਫਿਸ ਆ, ਸੈਕਟਰੀਏਟ ਬਹੁਤ ਵੱਡਾ ਬਿਲਡਿੰਗ ਹੈਗੀ ਆ, ਕੀ ਉਹਦੀ ਵੀ ਚੈਕਿੰਗ ਹੋ ਰਹੀ ਹੈ ਨਾਲ?
ਬਿਲਕੁਲ, ਦੇਖੋ ਜੀ, ਸਭ ਤੋਂ ਪਹਿਲਾਂ ਸਾਡਾ ਕੰਮ ਹੈਗਾ ਕਿ ਜਿਹੜਾ ਏਰੀਏ ਦੇ ਥ੍ਰੈਟ ਆਇਆ ਹੈਗਾ, ਉਹਨੂੰ ਆਪਾਂ ਕਵਰ ਕਰੀਏ। ਉਸ ਤੋਂ ਬਾਅਦ ਫਿਰ ਨਾਲ ਦਾ ਏਰੀਆ ਜਿੰਨਾ ਵੀ ਲੱਗਦਾ, ਮੈਂ ਤੁਹਾਨੂੰ ਦੱਸਿਆ ਕਿ ਚਾਰ ਦੀਵਾਰੀ ਦੇ ਅੰਦਰ ਅੰਦਰ ਜਿੰਨਾ ਏਰੀਆ ਹੈਗਾ, ਉਹ ਸਾਰਾ ਆਪਾਂ ਚੈੱਕ ਕਰਾਂਗੇ। ਤੋ ਪੂਰਾ ਇੱਕ ਇੱਕ ਜਿਹੜਾ ਚੈਂਬਰ ਹੈਗਾ, ਉਹਨੂੰ ਆਪਾਂ ਚੈੱਕ ਕਰ ਰਹੇ ਹੈਗੇ ਆ ਟਾਈਮ ਲਗਾ ਕਰਕੇ, ਸੋ that ਉਹ ਥੋਰੋਲੀ ਜਿਹੜਾ ਹੈਗਾ ਉਹ ਚੈੱਕ ਹੋਵੇ ਔਰ ਲਗਾਤਾਰ ਇਹਨੂੰ ਚੈੱਕ ਵੀ ਕਰਦੇ ਰਹਾਂਗੇ ਅੱਗੇ ਵੀ, ਤਾਂ ਜੋ ਜਿਹੜਾ ਹੈਗਾ ਇਸ ਤਰੀਕੇ ਦੀ ਕੋਈ ਵੀ ਇਨਸੀਡੈਂਟ ਨਾ ਹੋਵੇ।